ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਹਾਂ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਬਈ ਭਦੌੜ ਤੇ ਨਿਹਾਲ ਸਿੰਘ ਵਾਲਾ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਬਾਈ ਠੀਕ ਹੈ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਜੀ ਜਗਵੀਰ ਸਿੰਘ ਹੈ ਜੀ, ਪਿੰਡ ਸੈਦੋਕੇ ਹੈ ਜੀ। ਮੋਬਾਈਲ ਆਪਣਾ ਨੰਬਰ ਹੈਗਾ ਜੀ 98784 ਜੀ 10175 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਜੀ ਪਹਿਲੇ ਸੂਏ ਬੈੜ ਨੇ ਮੰਨ ਕੇ ਚੱਲੋ ਜੀ ਆਪਾਂ ਨੂੰ 25 ਲੀਟਰ ਦੁੱਧ ਦਿੱਤਾ ਜੀ।
ਠੀਕ ਆ।
ਹੁਣ ਇਹ ਬੈੜ ਜੀ ਦੂਜੇ ਸੂਏ ਸੂੰਦੀ ਹੈ ਜੀ। ਇਸ ਹਿਸਾਬ ਨਾਲ ਜੀ ਇਹ ਦੁੱਧ ਐਰਕੀ ਦਾ ਜੀ ਮੇਰੇ ਹਿਸਾਬ ਨਾਲ 35-30 ਵਾਂਗੂ ਪਾਊਗੀ।
35-30 ਲੀਟਰ ਪਾ ਦੂੰ।
ਹਾਂ, 30 ਦਾ ਮੰਨ ਕੇ ਚੱਲੋ ਜੀ।
ਠੀਕ। ਸਮੀ ਪਲੀ ਬਹੁਤ ਆ, ਰਾਜੀ ਫੁੱਲ ਆ, ਸਮੀ ਪਲੀ ਫੁੱਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਮੁੱਠੀ ਵਾਲਾ ਥਣ।
ਹਾਂ, ਸਮੀ ਪੜੀ ਬਹੁਤ ਆ ਵੀ, ਕੱਲਾ ਥਣ ਮੁੱਠੀ ਵਾਲਾ ਲੱਗਿਆ ਬਾਈ।
ਲੇਵਾ ਦੇਖੋ, ਗਿੱਠ ਲੇਵਾ ਕਰਮ ਵਾਲੀ ਦਾ ਮੂਹਰ ਨੂੰ ਆ, ਕੱਲਾ ਕੱਲਾ ਥਣ ਦੇਖੋ ਬਈ, ਚਾਰੇ ਥਣ ਨਿਕੜਵੇਂ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਤੋਰਾ ਤਾਰਾ ਦੇਖੋ ਬਈ, ਅਡਰ ਕਮਾਲ ਦਾ, ਰਾਜੀ ਰੂਜੀ ਫੁੱਲ ਆ, ਚੰਗੀ ਆ ਬਟ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਮਿੰਟ ਖੜ ਤੇ।
ਅਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਮੁੱਲ ਫੋਨ ਤੇ ਹੋ ਜੀ ਵੀਰੇ?
ਹਾਂ, ਮੁੱਲ ਬਾਈ ਫੋਨ ਤੇ।
ਮੁੱਲ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਥਣ ਲੇਵਾ ਦੇਖੋ ਬਾਈ, ਮੂਹਰੋਂ ਗਾੜੀ ਗੂੜੀ ਪੂਰੀ ਚੰਗੀ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਦੇਖੋ ਬਾਈ, ਕਿਆ ਬਾਤ ਆ। ਪਹਿਲੇ ਸੂਏ 25 ਲੀਟਰ ਦਿੱਤਾ, 25 ਲੀਟਰ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਦਿੱਤਾ, ਹੁਣ ਦੂਜਾ ਸੂਆ ਕਰਮ ਵਾਲੀ ਸੂੰਦੀ ਆ।
ਹਾਂ ਬਾਈ, ਪਹਿਲੇ।
ਮੁੱਲ ਜਾਇਜ਼ ਹੋਊ ਬਾਈ?
ਹਾਂ, ਮੁੱਲ ਜਾਇਜ਼।
ਠੀਕ ਆ ਬਾਈ। ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।